ਸੋ ਮੇਰੀ ਵਿਧਾਨ ਸਭਾ ਦਾ ਇੱਕ ਬਹੁਤ ਹੀ ਮੇਜਰ ਰੋਡ, ਜੇ ਮੈਂ ਕਹਿ ਲਵਾਂ ਕਿ ਸਾਡੇ ਇਸ ਇਲਾਕੇ ਦੀ ਜਿਹੜੀ ਲਾਈਫ ਲਾਈਨ ਹੈ, ਉਹ ਤਾਰਾਗੜ੍ਹ ਤੋਂ ਲੈ ਕੇ ਤੇ ਸਰਬਚੱਕ, ਮਾਨ ਨੰਗਲ, ਭਾਦਾ, ਭਰਿਆਲ ਲੜੀ ਤੇ ਧੋਬੜਾ ਨੈਸ਼ਨਲ ਹਾਈਵੇ ਤੇ ਜਾ ਕੇ ਜਿਹੜਾ ਰੋਡ ਚੜ੍ਹਦਾ ਹੈ। ਲੰਬੇ ਅਰਸੇ ਤੋਂ ਲੋਕਾਂ ਨੂੰ ਇਸ ਟੁੱਟੇ ਹੋਏ ਰੋਡ ਤੋਂ ਲੰਘਣਾ ਪੈ ਰਿਹਾ ਸੀਗਾ। ਸੋ ਲੋਕਾਂ ਦੀ ਵੱਡੀ ਡਿਮਾਂਡ ਨੂੰ ਧਿਆਨ 'ਚ ਰੱਖਦਿਆਂ ਇਸ ਰੋਡ ਦਾ ਕੰਮ ਆਰੰਭ ਕੀਤਾ। ਸੋ ਮਾਨਯੋਗ ਮੁੱਖ ਮੰਤਰੀ ਜੀ ਨੇ 8.5 ਕਰੋੜ ਰੁਪਈਆ ਇਸ ਰੋਡ ਦੇ ਨਿਰਮਾਣ ਲਈ ਭੇਜਿਆ, ਜਿਹਦਾ ਕੰਮ ਲੱਗਿਆ ਹੋਇਆ। ਨਿਰੀਖਣ ਕਰਨ ਲਈ ਆਇਆ, ਦੇਖਣ ਲਈ ਆਇਆ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ ਦੀ ਲੋੜ ਆ, ਘਾਟ ਹੈ। ਸੋ ਮੈਨੂੰ ਮਾਨ ਨੰਗਲ ਦੇ ਸਰਪੰਚ ਸਾਹਿਬ ਨੇ ਦੱਸਿਆ ਵੀ ਇੱਥੇ ਕੋਈ ਦਰਖਤ ਆ ਰਿਹਾ ਵਿੱਚ, ਕੁਝ ਜਿਹੜੇ ਉਹ ਪੋਲ ਆ ਰਹੇ ਆ ਬਿਜਲੀ ਦੇ। ਸੋ ਮੈਂ ਮੌਕੇ ਤੇ ਅਧਿਕਾਰੀ ਸਾਹਿਬਾਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਆਦੇਸ਼ ਦਿੱਤੇ ਆ ਵੀ ਇਮੀਡੀਏਟਲੀ ਜਲਦੀ ਤੋਂ ਜਲਦੀ ਇਹ ਸਾਰਾ ਜਿਹੜੀਆਂ ਵਿੱਚ ਅੜਿੱਕੇ ਆ ਉਹਨਾਂ ਨੂੰ ਦੂਰ ਕਰਕੇ ਤੇ ਇਹ 18 ਫੁੱਟ ਰੋਡ ਜਿਹੜਾ ਆ ਉਹ ਬਣੇਗਾ। ਸੋ ਇਹਦਾ ਮੈਂ ਸਮਝਦਾ ਵੀ ਅੱਧਾ ਰੋਡ ਜਿਹੜਾ ਬਣ ਚੁੱਕਿਆ, ਭਾਵ ਜਿਹਦੀ ਪ੍ਰਾਇਮਰੀ ਉਹਦੀ ਬੈੱਡ ਬਣਾਉਣੀ ਹੁੰਦੀ ਆ, ਜਿਹੜੀ ਉਹ ਚੈੱਕ ਕਰਨ ਲਈ ਆਇਆ ਇਹਨੂੰ। ਸੋ ਚੰਗਾ ਕੰਮ ਹੋ ਰਿਹਾ।